ਲੈ।
ਇਹਦੇ ਗਾਉਂਦਾ ਨਹੀਂ, ਗਾਉਂਦਾ ਕਿਵੇਂ ਨਹੀਂ?
ਚਲੋ ਜੀ।
ਸਾਰੀ ਸੰਗਤ ਨੂੰ ਚਰਨਾਂ 'ਚ ਨਮਸਕਾਰ ਭਾਈ, ਜੋ ਇੰਨੀ ਇੱਜ਼ਤ ਕਰਦੇ ਨੇ। ਆਪਾਂ ਤਾਂ ਗਰੀਬ ਸੇ ਬੰਦੇ ਆ। ਗਾਉਣ ਵਜਾਉਣ ਤੇ ਚੱਲ ਗਿਆ ਸਮਾਂ, ਬਹੁਤ ਦੇਰ ਹੋਈ ਸੰਗਤਾਂ ਦੇ ਦਰਸ਼ਨ ਕਰਦਿਆਂ ਨੂੰ। ਸੋ ਅੱਜ ਭਾਗਾਂ ਵਾਲਾ ਦਿਨ ਸੀ ਜਿਹੜਾ ਇਹ ਸੰਗਤਾਂ ਦੇ ਦਰਸ਼ਨ ਹੋਏ। ਲਓ ਮੈਂ ਇੱਕ ਸ਼ੇਰ ਸੁਣਾ ਦਿੰਦਾ। ਤੇ ਕਵਿਤਾ ਛੱਡੀ ਨੂੰ 15-20 ਸਾਲ ਹੋ ਗਏ, ਉਹ ਬਰਾੜ ਸਾਹਿਬ ਹੋਰਾਂ ਨਾਲ ਚਲੀ ਗਈ ਤੇ ਹੁਣ ਕਿਸੇ ਨਾਲ ਮਿਲਣੀ ਨਹੀਂ ਤੇ ਦੇਖੋ ਔਖਾ ਹੋ ਜਾਂਦਾ। ਸੁਣੋ ਜੀ। ਓ ਸੰਤ ਬਰਮ ਚੋਂ ਬਰਮ ਦੀ ਜੋਤ ਆਉਂਦੇ, ਆਖਰ ਬਰਮ ਦੇ ਵਿੱਚ ਸਮਾ ਜਾਂਦੇ। ਸਾਧੂ ਨਾਮ ਦੇ ਕੇ ਤਾਰਨ ਪਾਪੀਆਂ ਨੂੰ, ਬਨਖੰਡ ਨੂੰ ਸਵਰਗ ਬਣਾ ਜਾਂਦੇ। ਜੇਕਰ ਸਾਧੂ ਨਾ ਆਉਂਦੇ ਜਹਾਨ ਉੱਤੇ, ਇੱਥੇ ਜ਼ਮੀਂ ਅਸਮਾਨ ਟਕਰਾ ਜਾਂਦੇ। ਸਾਧੂ ਸਾਮਾ ਹੀ ਰੂਪ ਪਰਮਾਤਮਾ ਦਾ, ਆਪਦੀ ਆਈ ਤੇ ਜੁਗ ਬਦਲਾ ਜਾਂਦੇ, ਆਪਦੀ ਆਈ ਤੇ ਜੁਗ ਬਦਲਾ ਜਾਂਦੇ। ਲੱਖਾਂ ਲੱਦ ਗਏ ਇਸ ਜਹਾਨ ਵਿੱਚੋਂ, ਹੁਕਮਰਾਨ ਹਕੂਮਤਾਂ ਕਰਨ ਵਾਲੇ। ਜਿਹੜੇ ਸਹੀ ਨਿਸ਼ਾਨੇ ਤੋਂ ਉੱਕ ਜਾਂਦੇ, ਉਹ ਡੁੱਬ ਜਾਣ ਦਰਿਆਵਾਂ ਨੂੰ ਤਰਨ ਵਾਲੇ। ਇੱਥੇ ਪਰਉਪਕਾਰੀ ਨਾ ਸਦਾ ਰਹਿੰਦੇ, ਉਹ ਸਦਾ ਰਹਿੰਦੇ ਨੇ ਮਾੜੀਆਂ ਕਰਨ ਵਾਲੇ। ਪੱਲੇ ਉਹਨਾਂ ਦੇ ਕਦੇ ਨਾ ਹੋਣ ਖਾਲੀ, ਜਿਹੜੇ ਰੱਬ ਦੀ ਰਜ਼ਾ ਤੋਂ ਡਰਨ ਵਾਲੇ, ਜਿਹੜੇ ਰਾਮ ਦੀ ਰਜ਼ਾ ਤੋਂ ਡਰਨ ਵਾਲੇ। ਇੰਨੀ ਕੁ ਸੰਗਤ ਮਨਜ਼ੂਰ ਕਰਿਓ ਜੀ। ਕੋਈ ਨਾ ਜੀ, ਕੋਈ ਨਾ, ਬਸ ਕੋਈ। ਇਹ ਸੇਵਾ ਮਨਜ਼ੂਰ ਕਰੇ ਸੰਗਤ ਬਈ। ਦੇਖੋ ਦੇਰ ਹੋ ਗਈ, ਸਾਥੀ ਬਿਨਾ ਲੋਰ ਨਹੀਂ ਆਉਂਦਾ, ਐ ਹੋ ਜਾਂਦਾ ਫਿਰ ਸੱਜਣਾ ਬੇਲੀਆਂ, ਜਦ ਕੋਈ ਭੁੱਲ ਜਾਂਦਾ ਫਿਰ ਅਸਰ ਜਿਹਾ ਪੈ ਜਾਂਦਾ। ਹਾਂ ਜੀ, ਕੋਈ ਨਾ ਜੀ, ਚੰਗਾ ਜੀ ਮਹਾਰਾਜ ਜੀ, ਨਮਸਕਾਰ।
ਬਹੁਤ ਬਹੁਤ ਧੰਨਵਾਦ ਜੀ।
ਸਾਰੀ ਸੰਗਤ ਬੁਲਾਓ ਗੱਜ ਕੇ, ਬੋਲ ਸਵਾਮੀ ਪਰਸਰਾਮ ਮਹਾਰਾਜ ਕੀ ਜੈ, ਸਾਰੀ ਸੰਗਤ ਕੀ ਜੈ, ਆਪੋ ਆਪਣੇ ਗੁਰੂ ਮਹਾਰਾਜ ਕੀ ਜੈ, ਆਪੋ ਆਪਣੇ ਮਾਤਾ ਪਿਤਾ ਕੀ ਜੈ।